ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਚੋਰੀ ਹੁੰਦੇ ਨੇ, ਲਾਪਤਾ ਹੁੰਦੇ ਨੇ, ਘੱਟ ਪਾਏ ਜਾਂਦੇ ਨੇ। ਤਿੰਨਾਂ ਦੇ ਇਨਸਾਫ ਲਈ ਮੋਰਚਾ ਲੱਗਦਾ ਹੈ। 5 ਸਾਲ ਅਸੀਂ ਉਸ ਮੋਰਚੇ ਦੇ ਵਿੱਚ ਇਨਸਾਫ ਮੰਗਦੇ ਹਾਂ। ਪਿਛਲੇ ਦਿਨੀ maha panchayat ਬੁਲਾਈ ਜਾਂਦੀ ਹੈ, ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਜਿਸ ਦੀ ਅਗਵਾਈ ਜਥੇਦਾਰ jagjit singh dallewal ਕਰਦੇ ਨੇ, ਭਾਈ baldev singh sirsa, ਸਾਰਿਆਂ ਦੇ ਸਹਿਯੋਗ ਨਾਲ 7 december ਦੀ maha panchayat ਵਿੱਚ ਵੱਡੇ ਪੱਧਰ ਤੇ ਇਕੱਠ ਕੀਤਾ ਜਾਂਦਾ ਹੈ, ਜਿਸ ਵਿੱਚ ਸਿੱਖ ਜਥੇਬੰਦੀਆਂ, ਸਮਾਜਿਕ ਹਰ ਵਰਗ ਦੇ ਲੋਕ ਪਹੁੰਚਦੇ ਨੇ। ਬਾਬਾ ਸ਼ਿਵਾ ਸਿੰਘ ਜੀ ਰਾਮਪੁਰ ਖੇੜਾ, ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ, ਮਾਨ ਸਿੰਘ ਇਮਾਨ ਤੇ ਹੋਰ ਜਿੰਨੇ ਵੀ ਸੇਵਾਦਾਰ ਤਨ ਮਨ ਧਨ ਕਰਕੇ ਪਿਛਲੇ 5 ਸਾਲਾਂ ਤੋਂ ਲੜਦੇ ਆ ਰਹੇ ਸਨ, ਸਾਰਿਆਂ ਨੇ ਸ਼ਿਰਕਤ ਕੀਤੀ। ਔਰ ਉਸ 7 december ਨੂੰ ਪੰਜਾਬ ਸਰਕਾਰ ਵੱਲੋਂ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਹਰਜੋਤ ਸਿੰਘ ਬੈਂਸ ਮੰਤਰੀ ਵਿਧਾਨ ਸਭਾ ਪੰਜਾਬ, ਇੰਦਰਬੀਰ ਸਿੰਘ ਜੀ ਨਿੱਝਰ ਪਹੁੰਚ ਕੇ ਮੌਕੇ ਤੇ FIR ਦਰਜ ਕਰਨ ਦੀ ਗੱਲ ਕਰਦੇ ਨੇ। ਇੱਕ ਨਹੀਂ ਦੋ, ਇੱਕ ਉਹ 328 ਪਾਵਨ ਸਰੂਪ ਕਿੱਥੇ ਗਏ, ਕਿਉਂ ਭੇਜੇ, ਕਿਹਨੂੰ ਭੇਜੇ ਤੇ ਕਿਸ ਲਈ ਭੇਜੇ, ਦੋਸ਼ੀ ਕਿੱਥੇ ਨੇ, ਜਾਣਨਾ ਹੈ। ਉਹ ਕਾਰਵਾਈ ਕੀਤੀ ਜਾਂਦੀ ਹੈ, ਇਸ ਮੁਕੱਦਮੇ ਨੂੰ ਦਰਜ ਕੀਤਾ ਜਾਂਦਾ ਹੈ। ਤੇ ਦੂਸਰਾ ਉਹ ਇਤਿਹਾਸ ਜਿਹੜਾ ਗੁਰੂ ਸਾਹਿਬਾਂ ਦੇ ਖਿਲਾਫ ਸ਼੍ਰੋਮਣੀ ਕਮੇਟੀ ਵੱਲੋਂ ਲਿਖਿਆ ਜਾਂਦਾ ਹੈ ਤੇ ਗੁਰੂ ਸਾਹਿਬ ਨੂੰ ਲੁਟੇਰੇ ਤੇ ਵਿਭਚਾਰੀ ਕਈ ਤਰ੍ਹਾਂ ਦੇ ਦੱਸਿਆ ਗਿਆ, ਜਿਹਨੂੰ ਨਾ ਬਰਦਾਸ਼ਤ ਯੋਗ ਹੈ ਨਾ ਬਖਸ਼ਣ ਯੋਗ ਸਮਝ ਕੇ baldev singh sirsa ਵੱਲੋਂ 108 ਨੰਬਰ ਦੀ ਉਹ ਵੀ ਇੱਕ ਜਿਹੜੀ FIR ਦਰਜ ਕੀਤੀ ਜਾਂਦੀ। ਇਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਜਿਹੜੇ ਉੱਥੇ ਤਾਨਾਸ਼ਾਹੀ ਰਵੱਈਏ ਦੇ ਨਾਲ, ਕੇਂਦਰ ਦੀ ਦਖਲਅੰਦਾਜ਼ੀ ਦੇ ਨਾਲ ਪ੍ਰਧਾਨ ਬਣੇ ਹੋਏ ਨੇ ਧਾਮੀ ਐਂਡ ਕੰਪਨੀ, ਉਹਨਾਂ ਨੇ ਬਹੁਤ ਉਸ ਦਿਨ ਤੋਂ ਵਵੇਲਾ ਖੜਾ ਕੀਤਾ, ਰੌਲਾ ਪਾਇਆ ਇੰਨਾ ਕੁ ਜ਼ਿਆਦਾ ਕਿ ਜਿਵੇਂ ਇਹ ਪਰਚਾ ਮੁਲਾਜ਼ਮ ਉਹਨਾਂ ਦੋਸ਼ੀਆਂ ਤੇ ਨਹੀਂ ਇਹਨਾਂ ਦੇ ਉੱਤੇ ਹੋ ਗਿਆ ਹੋਵੇ, ਐਵੇਂ ਚੀਕ ਚਿਹਾੜਾ ਪਾਇਆ ਹੋਇਆ। ਜਦ ਕਿ ਇਹ ਫਿਰ ਇਹ ਕਹਿੰਦੇ ਨੇ 2 ਘੰਟਿਆਂ 'ਚ ਸਰਕਾਰ ਨੇ FIR ਦਰਜ ਕਰ ਦਿੱਤੀ। ਇਹ 2 ਘੰਟਿਆਂ 'ਚ ਨਹੀਂ ਹੋਈ। ਮੈਂ ਦੱਸਣਾ ਚਾਹੁੰਦਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਪੜਤਾਲ ਕਰਾਈ ਉਸ ਨੂੰ ਮੰਨਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਔਰ ਆਖਿਆ ਦੋਸ਼ੀਆਂ ਦੇ ਖਿਲਾਫ ਫੌਜਦਾਰੀ ਮੁਕੱਦਮੇ ਦਰਜ ਹੋਣਗੇ। ਇਹ ਬਿਆਨ ਲੌਂਗੋਵਾਲ ਗੋਬਿੰਦ ਸਿੰਘ ਪ੍ਰਧਾਨ ਦਾ ਹੈ, ਸਾਡੇ ਕੋਲੇ, ਔਰ ਵੀਡੀਓ ਵੀ ਇਹਦੀ ਵਾਇਰਲ ਹੋਈ ਹੈ, ਅਸੀਂ ਦੇ ਸਕਦੇ ਹਾਂ।
ਫੌਜਦਾਰੀ ਮੁਕੱਦਮੇ ਦਰਜ ਹੋਣਗੇ। ਦੋਸ਼ੀਆਂ ਦੇ ਨਾਮ 16 ਉਹਨਾਂ ਨੇ ਖੁਦ ਨਾਮਜ਼ਦ ਕੀਤੇ ਹੋਏ ਆ। ਉਸ ਤੋਂ ਬਾਅਦ ਸਿੱਖ ਸੰਗਤਾਂ ਧਰਨਾ ਲਾਉਂਦੀਆਂ ਨੇ, ਜਿਨ੍ਹਾਂ ਨੂੰ ਕੁੱਟ ਮਾਰ ਕਰਕੇ 1.5 ਮਹੀਨੇ ਬਾਅਦ ਤੁਸੀਂ ਹਸਪੀਟਲ ਤੇ ਜੇਲ੍ਹਾਂ 'ਚ ਪਹੁੰਚਾ ਦਿੰਦੇ ਹੋ। ਇਨਸਾਫ ਦੇਣ ਦੀ ਬਜਾਏ ਕਿੱਥੇ ਪਹੁੰਚਾ ਦਿੱਤੇ, ਜਦ ਕਿ ਤੁਸੀਂ ਕਿਹਾ ਸੀ ਦੋਸ਼ੀਆਂ ਤੇ ਕਾਰਵਾਈ ਕਰਾਂਗੇ। ਤੁਸੀਂ ਤਾਂ ਦੋਸ਼ੀਆਂ ਦੇ ਖਿਲਾਫ ਲੜਨ ਵਾਲਿਆਂ ਤੇ ਕਾਰਵਾਈ ਕਰ ਦਿੱਤੀ। 1.5-2 ਮਹੀਨੇ ਬਾਅਦ 4 ਨਵੰਬਰ 2020 ਨੂੰ panthak hoka ਦੀ ਸ਼ੁਰੂਆਤ ਹੁੰਦੀ ਹੈ ਔਰ ਉੱਥੋਂ ਲੈ ਕੇ ਫਿਰ ਜਿੱਥੇ ਅਦਾਲਤਾਂ 'ਚ ਚਾਰਾਜੋਈ ਹੁੰਦੀ ਹੈ, ਹੇਠਲੀਆਂ ਅਦਾਲਤਾਂ ਤੋਂ ਲੈ ਕੇ ਉੱਥੇ ਮੁੱਖ ਮੰਤਰੀ ਨੂੰ ਵੀ ਮੰਗ ਪੱਤਰ ਦਿੱਤੇ ਜਾਂਦੇ ਆ। ਪਹਿਲਾਂ ਦੂਸਰਿਆਂ ਨੂੰ ਜਿਹੜੀ ਕਾਂਗਰਸ ਦੀ ਸਰਕਾਰ ਸੀ, ਫਿਰ ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ। ਇੱਥੇ ਬਸ ਨਹੀਂ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਪੱਤਰ ਦਿੱਤੇ ਜਾਂਦੇ ਆ, ਮੇਲਾਂ ਵੀ ਪਾਈਆਂ ਜਾਂਦੀਆਂ ਨੇ, ਮਨੁੱਖੀ ਅਧਿਕਾਰ ਕਮਿਸ਼ਨ ਨੂੰ ਵੀ ਆਖਿਆ ਜਾਂਦਾ ਹੈ, ਕੋਈ ਸੁਣਵਾਈ ਨਹੀਂ। ਮੁੱਖ ਮੰਤਰੀ ਪੰਜਾਬ ਨੂੰ ਫਿਰ ਆਖਿਆ ਜਾਂਦਾ ਹੈ, ਉਹਦੇ ਘਰ 7 ਦਿਨ ਬਹਿ ਕੇ ਕੀਰਤਨ ਵੀ ਕੀਤਾ ਜਾਂਦਾ ਹੈ। 7ਵੇਂ ਦਿਨ 1000 ਪੁਲਸੀਆ ਲਿਆ ਕੇ ਸਾਨੂੰ ਸੰਗਰੂਰ ਤੋਂ ਚੁੱਕਿਆ ਜਾਂਦਾ ਹੈ ਤੇ ਉਹ ਇੱਕ ਨਗਰ ਕੀਰਤਨ ਸਾਨੂੰ ਫਿਰ ਫਤਿਹਗੜ੍ਹ ਸਾਹਿਬ ਤੋਂ ਸੰਗਰੂਰ ਤੱਕ ਵੀ ਲਿਜਾਣਾ ਪੈਂਦਾ ਹੈ, ਕੋਈ ਸੁਣਵਾਈ ਨਹੀਂ। ਉਦੋਂ ਅੱਗੇ ਫਿਰ 23 ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਜਿਹੜੇ ਨੇ ਉਹਨਾਂ ਸਾਰਿਆਂ ਨੂੰ ਪੰਜਾਬ ਪੱਧਰ ਤੇ ਵੀ ਇਹ ਪੱਤਰ ਦਿੱਤੇ ਜਾਂਦੇ ਨੇ ਕਿ 328 ਸਰੂਪਾਂ ਬਾਬਤ ਕਾਰਵਾਈ ਕੀਤੀ ਜਾਏ। ਨਹੀਂ ਸੁਣਵਾਈ ਹੋਈ। SGPC 2024 ਨੂੰ ਪ੍ਰਧਾਨ ਸਾਹਿਬ ਤੁਹਾਨੂੰ, ਧਾਮੀ ਸਾਹਿਬ, ਇਹ ਤੁਹਾਨੂੰ ਵੀ ਪੱਤਰ ਦਿੱਤਾ ਗਿਆ, 2 ਵਾਰ ਦਿੱਤਾ ਗਿਆ ਪੱਤਰ, ਤੁਹਾਨੂੰ ਲੀਗਲ ਨੋਟਿਸ ਵੀ ਦਿੱਤਾ ਗਿਆ, ਕੋਈ ਕਾਰਵਾਈ ਨਹੀਂ, ਕੋਈ ਜਵਾਬ ਨਹੀਂ। ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ, ਇਹ ਕਾਰਵਾਈ ਅਕਾਲ ਤਖਤ ਤੋਂ ਹੋ ਗਈ ਸੀ, ਫਿਰ ਇਹਦੇ ਵਿੱਚ ਜਵਾਬ ਕਿਉਂ ਨਹੀਂ ਦਿੱਤਾ? ਤੁਸੀਂ ਦੇਣਾ ਬਣਦਾ ਸੀਗਾ, ਅਸੀਂ ਕਾਰਵਾਈ ਕਰਾਂਗੇ, ਕੀ ਕੀਤੀ ਹੈ ਦੱਸਣਾ ਬਣਦਾ ਸੀਗਾ। ਜਿਹੜੇ ਗੁਰੂ ਸਾਹਿਬ ਦੇ ਸਰੂਪ ਬਰਾਮਦ ਕੀਤੇ ਆ, ਕਿੱਥੋਂ ਕਿੱਥੇ ਆ, ਉਹ ਦੱਸਣਾ ਬਣਦਾ ਸੀਗਾ। ਦੋਸ਼ੀਆਂ ਨੂੰ ਸਜ਼ਾਵਾਂ ਕਿਹੜੀਆਂ ਦਿੱਤੀਆਂ ਨੇ, ਅੱਗੇ ਤੋਂ ਪੁਖਤਾ ਪ੍ਰਬੰਧ ਕੀ ਕੀਤੇ ਨੇ, ਗਾਂਹ ਤੋਂ ਇੰਜ ਨਹੀਂ ਹੋਊਗਾ, ਇਹ ਦੱਸਣਾ ਬਣਦਾ ਸੀਗਾ। ਇੱਥੇ ਬਸ ਨਹੀਂ, ਫਿਰ ਮੁੱਖ ਸਕੱਤਰ ਪੰਜਾਬ ਚੰਡੀਗੜ੍ਹ ਨੂੰ 24 'ਚ ਇਹ ਵੀ ਆਖਿਆ ਜਾਂਦਾ ਹੈ, ਪਰ ਸਰਕਾਰ ਦੇ ਕੰਨ ਤੇ ਫਿਰ ਵੀ ਜੂੰ ਨਹੀਂ ਸਰਕਦੀ। ਇੰਦਰਬੀਰ ਸਿੰਘ ਨਿੱਝਰ ਹੋਣਾਂ ਨੂੰ ਬੁਲਾ ਕੇ ਮੰਗ ਪੱਤਰ ਦਿੱਤਾ ਜਾਂਦਾ ਹੈ। ਉਦੋਂ ਬਾਅਦ ਫਿਰ ਲੀਗਲ ਨੋਟਿਸ ਜਿਹੜਾ ਸਾਡੇ ਐਡਵੋਕੇਟਸ ਉਹ ਦਿੰਦੇ ਨੇ, ਲੀਗਲ ਟੀਮ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ। ਫਿਰ ਪੰਜਾਬ ਸਰਕਾਰ ਨੂੰ ਵੀ ਅਸੀਂ ਭੇਜਦੇ ਹਾਂ, ਉਧਰੋਂ ਵੀ ਪੰਜਾਬ ਸਰਕਾਰ ਤੋਂ ਬਾਅਦ ਇੱਕ DGP ਨੂੰ ਵੀ ਹੁੰਦਾ ਆ ਚਿੱਠੀ, ਕੋਈ ਕਾਰਵਾਈ ਨਹੀਂ। ਅੱਗੇ ਜਾ ਕੇ ਫਿਰ ਜਦੋਂ ਹਾਈ ਕੋਰਟ ਦੇ ਵਿੱਚ ਪਹੁੰਚਦੇ ਆ ਤੇ ਹਾਈ ਕੋਰਟ ਤੋਂ ਆਰਡਰ ਹੁੰਦੇ ਨੇ 27/8/2025 ਨੂੰ ਕਿ 328 ਪਾਵਨ ਸਰੂਪਾਂ ਤੇ ਕਾਰਵਾਈ ਹੋਵੇ, ਨਹੀਂ ਹੋਈ। ਉਦੋਂ ਅੱਗੇ ਫਿਰ ਜਾ ਕੇ DGP Punjab ਦੇ ਖਿਲਾਫ ਫਿਰ ਕੰਟੈਂਪਟ ਪਾਈ ਜਾਂਦੀ ਹੈ। ਉਦੋਂ ਬਾਅਦ ਫਿਰ DGP Punjab ਨੂੰ ਕਟਹਿਰੇ 'ਚ ਨੋਟਿਸ ਦੇ ਕੇ ਖੜਾ ਕੀਤਾ ਜਾਂਦਾ ਹੈ, ਕੋਈ ਕਾਰਵਾਈ ਨਹੀਂ। ਫਿਰ DC ਨੂੰ ਮੰਗ ਪੱਤਰ ਦਿੱਤਾ ਜਾਂਦਾ ਹੈ ਕਿ ਇਹਦੇ ਤੇ ਕਾਰਵਾਈ ਹੋਵੇ। ਇੰਨੀ ਜੱਦੋ-ਜਹਿਦ ਤੋਂ ਬਾਅਦ ਫਿਰ maha panchayat ਬੁਲਾਈ ਜਾਂਦੀ ਹੈ। Maha panchayat ਦੇ ਵਿੱਚ ਵੱਡੇ ਫੈਸਲੇ ਲਏ ਜਾਣੇ ਸਨ ਜਿਹੜੇ ਸਰਕਾਰ ਨੂੰ ਝੱਲਣੇ ਔਖੇ ਹੋ ਜਾਣੇ ਸੀਗੇ। ਆਰ ਪਾਰ ਦੀ ਲੜਾਈ ਦਾ ਐਲਾਨ ਹੋਣਾ ਸੀ। ਸਰਕਾਰ ਦੀ ਧੌਣ ਤੇ ਗੋਡਾ ਦਿੱਤਾ ਗਿਆ। ਫਿਰ ਜਾ ਕੇ ਇਹ ਐਪਲੀਕੇਸ਼ਨ ਮੰਗਦੇ ਨੇ ਵੀ ਹੁਣ ਸਾਨੂੰ ਦਿਓ, ਔਰ ਇਹ ਐਪਲੀਕੇਸ਼ਨ ਮੈਂ ਆਪਣੇ ਵੱਲੋਂ ਖੁਦ ਦੇ ਕੇ ਆਇਆ, ਤੁਸੀਂ ਦੇਖ ਸਕਦੇ ਹੋ। ਇਹ ਐਪਲੀਕੇਸ਼ਨ ਲੈਣ ਤੋਂ ਬਾਅਦ FIR ਦਰਜ ਹੁੰਦੀ ਹੈ 168 ਨੰਬਰ ਦੀ, ਜਿਹੜੀ ਦੇ ਵਿੱਚ ਧਾਰਾਵਾਂ ਲੱਗਦੀਆਂ ਨੇ 295, 295 ਏ, 409, 465, 120 ਬੀ। 2 ਘੰਟਿਆਂ 'ਚ ਨਹੀਂ, ਇਹ ਧਾਮੀ ਸਾਹਿਬ 5 ਸਾਲ ਤਕਰੀਬਨ 5 ਮਹੀਨਿਆਂ 'ਚ ਜਾ ਕੇ ਇੱਕ ਮੁਕੱਦਮਾ ਦਰਜ ਹੋਇਆ ਹੈ। ਕਾਰਵਾਈ ਤਾਂ ਅੱਗੇ ਹੋਣੀ ਹੈ। ਔਰ ਉਹ ਦੂਸਰੀ ਗੱਲ ਤੁਸੀਂ ਕਹਿ ਰਹੇ ਹੋ ਗੈਰ ਨਿਯਮਾ ਹੈ, ਇਹ ਗੈਰ ਨਿਯਮਾ ਨਹੀਂ, ਇਹ ਨਿਯਮ ਵਿੱਚ ਹੋਇਆ ਹੈ। ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਗੱਲ ਆਈ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸ਼੍ਰੋਮਣੀ ਕਮੇਟੀ ਹੀ ਮੁਕੱਦਮਾ ਦਰਜ ਕਰਾਊ, ਮੈਂ ਇਸ ਗੱਲ ਤੇ ਤੁਹਾਡੇ ਨਾਲ ਆਹ ਇੱਕ ਗੱਲ ਕਾਨੂੰਨਨ ਤੌਰ ਤੇ ਕਰਨੀ ਚਾਹੁੰਦਾ, ਵੋਟ ਤੇ ਨੋਟ ਦੀ ਰਾਜਨੀਤੀ ਤੋਂ ਹਟ ਕੇ, ਕਿ ਜੇਕਰ ਸਪੋਕਸਮੈਨ ਦਾ ਐਡੀਟਰ ਜੋਗਿੰਦਰ ਸਿੰਘ, ਮੈਂ ਉਹਦੇ ਹੱਕ 'ਚ ਨਹੀਂ ਜੋ ਉਹਨੇ ਲਿਖਿਆ ਹੋਇਆ ਕਿ ਬਾਬਾ ਨਾਨਕ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਸ੍ਰੀ ਚੰਦੀਏ, ਜਾਂ ਗੁਰੂ ਸਾਹਿਬ ਦੀ ਉਹਨੇ ਹੋਂਦ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਹੁਣ ਮੈਂ ਨਹੀਂ ਹੱਕ 'ਚ ਹੈਗਾ, ਪਰ ਉਹਨੇ ਸ਼ਬਦ ਲਿਖੇ, ਸਾਰਿਆਂ ਨੇ ਇਤਰਾਜ਼ ਕੀਤਾ, ਉਹਨੇ ਮਾਫੀ ਵੀ ਮੰਗੀ। ਮਾਫੀ ਮੰਗਣ ਦੇ ਬਾਵਜੂਦ ਵੀ 29 ਨੰਬਰ ਦੀ FIR 8/4/2010 ਨੂੰ ਸ਼੍ਰੋਮਣੀ ਕਮੇਟੀ ਵੱਲੋਂ ਕਰਵਾਈ ਜਾਂਦੀ ਹੈ ਸਪੋਕਸਮੈਨ ਐਡੀਟਰ ਦੇ ਉੱਤੇ। ਔਰ ਇਹ ਦਰਖਾਸਤ ਕੌਣ ਲਿਖਦੇ ਨੇ? ਇੱਕ ਦਰਖਾਸਤ ਉਹ ਹੈ ਜਥੇਦਾਰ ਅਵਤਾਰ ਸਿੰਘ ਮੱਕੜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ।
ਅਤੇ ਪ੍ਰਮੁੱਖ ਧਾਰਮਿਕ ਨੁਮਾਇੰਦੇ। ਕਿਹਨੂੰ ਲਿਖ ਰਹੇ ਆ? ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ। ਕੀ ਹੁਣ ਇੱਥੇ ਅਕਾਲ ਤਖਤ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਕਾਰਵਾਈ ਕਿਉਂ ਨਹੀਂ ਹੋਈ? ਤੁਸੀਂ ਸਰਕਾਰ ਨੂੰ ਕਿਉਂ ਕਹਿ ਰਹੇ ਹੋ ਵੀ ਕਾਰਵਾਈ ਕਰੋ? ਇਹ ਦਖਲ ਨਹੀਂ ਸੀ? ਜੇ ਇਹ ਕਾਨੂੰਨੀ ਕਾਰਵਾਈ ਹੈ, ਉਹਨੂੰ ਵੀ ਮੰਨੋ, ਤੇ ਜੇ ਉਹ ਦਖਲ ਹੈ ਤੇ ਫਿਰ ਇਹਨੂੰ ਤੁਸੀਂ ਕੀ ਆਖੋਗੇ? ਫਿਰ ਕਹਿੰਦੇ ਹੋ ਅਕਾਲ ਤਖਤ ਸਾਹਿਬ ਤੋਂ ਉੱਤੇ ਕੁਛ ਨਹੀਂ। ਅੱਗੇ ਦੇਖੋ, ਪ੍ਰਮੁੱਖ ਸ਼ਖਸੀਅਤਾਂ ਕਿਹੜੀਆਂ ਨੇ ਜਿਹੜੀਆਂ ਮੁੱਖ ਮੰਤਰੀ ਪੰਜਾਬ ਨੂੰ ਲਿਖ ਰਹੀਆਂ ਨੇ, ਬੇਨਤੀ ਕਰ ਰਹੀਆਂ ਨੇ ਕਿ ਅਵਤਾਰ ਸਿੰਘ ਹੋਣਾਂ ਦੇ ਨਾਲ ਅੱਗੇ ਕੌਣ ਨੇ? ਸੰਤ ਸਮਾਜ ਦੇ ਮੁਖੀ ਪ੍ਰਧਾਨ ਸੰਤ ਬਾਬਾ ਹਰਨਾਮ ਸਿੰਘ ਜੀ ਧੁੰਮਾ ਸਾਹਿਬ ਔਰ ਸਾਰੇ ਜਿਹੜੇ ਹੋਰ ਨਾਲ ਸੰਤ ਨੇ, ਔਰ ਉਹਨਾਂ ਦੇ ਨਾਲ ਜਿਹੜੇ ਹੋਰ ਸੰਤ ਮਹਾਪੁਰਸ਼ ਨੇ ਉਹ ਵੀ ਨੇ। ਸੰਤ ਸਮਾਜ ਦੇ ਜਿੱਥੇ ਮੁਖੀ ਨੇ ਉੱਥੇ ਬਾਬਾ ਹਰੀ ਸਿੰਘ ਜੀ ਦੇ ਜਨਰਲ ਸਕੱਤਰ ਨੇ, ਜਸਵੀਰ ਸਿੰਘ ਰੋਡੇ ਸਾਬਕਾ ਜਥੇਦਾਰ ਨੇ, ਅਮਰਜੀਤ ਸਿੰਘ ਚਾਵਲਾ, ਮਨਜੀਤ ਸਿੰਘ ਫਗਵਾੜੇ ਵਾਲੇ, ਸੰਤ ਪਰਮਜੀਤ ਸਿੰਘ ਜੀ, ਸੰਤ ਸੁਖਚੈਨ ਸਿੰਘ ਜੀ ਧਰਮਪੁਰੇ ਵਾਲੇ, ਸੰਤ ਲਖਵੀਰ ਸਿੰਘ ਜੀ ਰਤਵਾੜੇ ਵਾਲੇ, ਸੰਤ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ, ਸੰਤ ਲੱਖਾ ਸਿੰਘ ਜੀ ਨਾਨਕਸਰ ਵਾਲੇ, ਹੋਰ 10 ਮੈਂਬਰ ਨੇ ਨਾਲ ਜਿਨ੍ਹਾਂ ਨੇ ਸਪੋਕਸਮੈਨ ਦੇ ਖਿਲਾਫ ਔਰ ਏਡੀ ਵੱਡੀ ਸਲਤਨਤ ਨੇ ਪੰਜਾਬ ਸਰਕਾਰ ਅੱਗੇ ਗੋਡੇ ਕਿਉਂ ਟੇਕੇ? ਕਿਉਂਕਿ ਉਹ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਬਾਦਲ ਸੀ। ਜੇ ਉਹਦੀ ਜਗ੍ਹਾ ਤੇ ਕੋਈ ਹੋਰ ਹੋਵੇ, ਇਹੀ ਕੰਮ ਗੈਰ ਕਾਨੂੰਨੀ ਹੈ, ਤੇ ਜੇ ਬਾਦਲ ਹੋਵੇ ਇਹ ਕਾਨੂੰਨੀ ਹੈ। ਪਰ ਮੈਂ ਇਹਨੂੰ ਕਾਨੂੰਨੀ ਮੰਨਦਾ। ਕਿਉਂ? ਅੱਗੇ ਜਾ ਕੇ ਮੈਂ ਉਹ ਵੀ ਦੱਸਦਾ ਤੁਹਾਨੂੰ ਇਹ ਕਾਨੂੰਨੀ ਕਿਵੇਂ ਬਣੇਗਾ। ਇੱਕ FIR ਇਹ ਦਰਜ ਹੋਈ ਜਿਹੜੀ ਤੁਹਾਡੇ ਵੱਲੋਂ ਕਰਾਈ ਜਾਂਦੀ ਹੈ। ਫਿਰ ਇੱਕ ਉੱਥੇ ਇਹ ਵੀ ਗੱਲ ਤੁਰਦੀ ਹੈ ਕਿ 2013 ਦੇ ਵਿੱਚ ਇੱਕ FIR ਕਰਾਈ ਜਾਂਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਔਰ ਹੋਣੀ ਵੀ ਚਾਹੀਦੀ ਸੀ ਕਿਉਂਕਿ ਕਾਨੂੰਨ ਮੁਤਾਬਕ ਹੈ। ਇਹ ਚੰਡੀਗੜ੍ਹ ਇਕਬਾਲ ਸਿੰਘ ਢਿੱਲੋਂ ਨਾਂ ਦਾ ਬੰਦਾ ਹੈ ਜਿਹਨੇ ਗੁਰੂ ਇਤਿਹਾਸ ਵਿਰੁੱਧ ਜ਼ਹਿਰ ਉਗਲਿਆ। ਇਹ ਜਿੰਨੇ ਵੀ ਰਿਟਾਇਰ ਹੁੰਦੇ ਨੇ ਨਾ ਵੱਡਿਆਂ ਅਹੁਦਿਆਂ ਤੋਂ, ਮੁੜ ਕੇ ਇਹਨਾਂ ਨੂੰ ਕਿਤਾਬਾਂ ਲਿਖਣ ਦੀ ਆਦਤ ਹੁੰਦੀ ਹੈ, ਤੇ ਲਿਖਣਗੇ ਕਿਹਦੇ ਤੇ? ਸਿੱਖ ਵਿਰੋਧੀ, ਕੋਈ ਸ਼ੱਕ ਨਹੀਂ। ਪਰ ਇੱਥੇ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ, ਉਹਨੇ ਜੋ ਜ਼ਹਿਰ ਉਗਲਿਆ, ਇਕਬਾਲ ਢਿੱਲੋਂ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਉਹਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ FIR ਦਰਜ ਕਰਵਾਈ ਜਾਂਦੀ ਹੈ 87 ਨੰਬਰ 2013 ਈ ਡਿਵੀਜ਼ਨ 13/7/2013 ਨੂੰ।
ਇਹ ਕਾਨੂੰਨਨ ਤੌਰ ਤੇ ਮੈਂ ਕਹਾਂਗਾ, ਤੁਸੀਂ ਇਹਨੂੰ ਕਹੋ ਭਾਵੇਂ ਗੈਰ ਰਾਜਨੀਤਿਕ, ਪਰ ਮੈਨੂੰ ਕਹਾਂਗੇ ਕਾਨੂੰਨੀ ਕਾਰਵਾਈ ਇਹ ਬਣਦੀ ਸੀ, ਉਹਦੇ ਤੇ ਤੁਸੀਂ ਕਰਵਾਈ, ਅੱਜ ਵਾਲੀ ਨੂੰ ਤੁਸੀਂ ਕਿਉਂ ਵੱਖਰਾ ਵੇਖ ਰਹੇ ਹੋ? ਅਗਲੀ ਗੱਲ, 2022 ਦੇ ਵਿੱਚ ਇੱਕ FIR Shiromani Gurdwara Parbandhak Committee ਵੱਲੋਂ ਕਰਵਾਈ ਜਾਂਦੀ ਹੈ ਥਾਣਾ ਈ ਡਿਵੀਜ਼ਨ 'ਚ, ਔਰ ਇਹ ਕਿਸ ਦੇ ਖਿਲਾਫ ਹੈ? ਇਹ ਕੋਈ ਬੰਦਾ ਸੰਜੇ ਰਾਏ ਹੈ ਜਿਹੜਾ ਆਪਣੇ ਆਪ ਨੂੰ ਅਵਤਾਰ ਦੱਸਦਾ ਹੈ ਤੇ ਗੁਰਮਤਿ ਦੇ ਵਿਰੁੱਧ ਪ੍ਰਚਾਰ ਕਰਦਾ ਆ, ਸਿੱਖੀ ਤੇ ਆਇਡੈਂਟੀਟੀ ਤੇ ਅਟੈਕ ਹੈ। ਇਹਦੇ ਉੱਤੇ ਵੀ ਤੁਸੀਂ FIR ਕਰਵਾਈ ਆ, ਮੇਰੇ ਹੱਥ 'ਚੋਂ ਕਾਪੀਆਂ ਨੇ। ਬਾਬੇ ਗੁਰਦਿੱਤੇ ਦੇ ਗੁਰਦੁਆਰੇ 'ਚ ਜਿਹੜੇ ਮੁਲਾਜ਼ਮਾਂ ਨੇ ਸ਼ਰਾਬ ਪੀਤੀ, ਉਲਟੀਆਂ ਕੀਤੀਆਂ, ਆ ਬਿਆਨ ਮੱਕੜ ਸਾਹਿਬ ਦਾ ਉਸ ਵਕਤ ਦਾ ਹੈ ਕਿ ਬਾਬਾ ਗੁਰਦਿੱਤਾ ਜੀ ਵਿਖੇ ਵਾਪਰੀ ਮੰਦ ਘਟਨਾ ਵਿੱਚ ਦੋਸ਼ੀ ਪਾਏ ਜਾਣ ਵਾਲੇ ਮੁਲਾਜ਼ਮਾਂ ਨੂੰ ਸੇਵਾ ਮੁਕਤ ਕੀਤਾ ਜਾਵੇਗਾ, ਜਦਕਿ ਬਰਖਾਸਤ ਕੀਤਾ ਜਾਣਾ ਸੀ, ਡਿਸਮਿਸ ਹੋਣੇ ਸਨ, ਕੱਢੇ ਜਾਣੇ ਸੀ। ਫਿਰ ਪਸ਼ਚਾਤਾਪ ਦਾ ਅਖੰਡ ਪਾਠ ਸਾਹਿਬ ਹੋਊ ਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਵੀ ਦਿੱਤੀਆਂ ਜਾਣਗੀਆਂ। ਇਹ ਬਿਆਨ ਮੱਕੜ ਸਾਹਿਬ ਦਾ ਹੈ ਤੇ ਇਹਦੀ FIR ਵੀ ਦਰਜ ਹੁੰਦੀ ਹੈ ਥਾਣੇ 'ਚ ਅਨੰਦਪੁਰ ਸਾਹਿਬ ਜਾ ਕੇ, ਜਿਹੜਾ FIR ਜਿਹੜੀ ਹੈਗੀ ਆ 23/7/15 295 ਏ ਤਹਿਤ 120 201 IPS ਧਾਰਾਵਾਂ ਲਾ ਕੇ ਕੀਤੀ ਗਈ ਹੈ, 64 ਨੰਬਰ ਦੀ FIR। ਇਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਕਰਵਾਈ ਜਾਂਦੀ ਹੈ। ਜਿਹੜਾ ਛੱਬਾ ਚੋਰੀ ਕਰ ਗਿਆ ਸੀ ਉਹ ਵੀ SGPC ਵੱਲੋਂ ਕਰਵਾਈ ਗਈ। ਹੋਰ ਬਹੁਤ ਸਾਰੀਆਂ ਨੇ ਦੇ ਤੁਹਾਨੂੰ ਖੁਲਾਸੇ ਕਰਕੇ ਦੱਸ ਸਕਦੇ ਹਾਂ। ਔਰ ਇਹ ਕਿਸ ਤਹਿਤ ਹੋਈਆਂ, ਇਹ ਵੀ ਇੱਕ ਵੱਡੀ ਗੱਲ ਕਿ ਜਿੱਥੇ ਇਹ ਕਰਨੀਆਂ ਬਣਦੀਆਂ ਸੀਗੀਆਂ, ਇਹ ਜ਼ਰੂਰੀ ਸੀ, ਹੋਣੀਆਂ ਚਾਹੀਦੀਆਂ ਸਨ। ਔਰ ਇਹ ਹੋਈਆਂ ਕਾਹਦੇ ਲਈ ਕਿ ਜਿਹੜਾ ਜਾਗਤ ਜੋਤ ਐਕਟ ਬਣਿਆ ਸ੍ਰੀ guru granth sahib ji, ਇਹ 2007 ਦੇ ਵਿੱਚ 8 ਦੇ ਵਿੱਚ ਪਾਸ ਕੀਤਾ ਜਾਂਦਾ, ਅਕਾਲੀ ਸਰਕਾਰ ਵੱਲੋਂ ਪਾਸ ਕੀਤਾ ਜਾਂਦਾ ਔਰ ਉਸ ਵਿੱਚ ਲਿਖਿਆ ਜਾਂਦਾ ਆ ਕਿ ਸ੍ਰੀ guru granth sahib ji ਦੇ ਪਾਵਨ ਸਰੂਪ, ਚਾਹੇ ਉਹਨਾਂ ਦੀ ਛਪਵਾਈ ਹੋਏ, ਚਾਹੇ ਸੇਵਾ ਸੰਭਾਲ ਹੋਵੇ ਸਤਿਗੁਰਾਂ ਦੀ, ਤੇ ਚਾਹੇ ਉਹ ਕਿਸੇ ਗੁਰਦੁਆਰਾ ਸਾਹਿਬ ਪ੍ਰਕਾਸ਼ ਕਰਨੇ ਹੋਣ, ਅਧਿਕਾਰ ਸ਼੍ਰੋਮਣੀ ਕਮੇਟੀ ਕੋਲੇ ਆ। ਜੇ ਕਿਤੇ ਉਹ ਛਪਵਾਉਣੇ ਵੀ ਹੋਣ ਮਹਾਰਾਜ ਜੀ ਦੇ ਸਰੂਪ, ਉਹ ਵੀ ਅਧਿਕਾਰ ਸ਼੍ਰੋਮਣੀ ਕਮੇਟੀ ਕੋਲੇ ਆ। ਫਿਰ ਉਹ ਮਹਾਰਾਜ ਜੀ ਦੇ ਪਾਵਨ ਸਰੂਪ DC ਦੇ, ਕਮਿਸ਼ਨਰ ਦੇ ਧਿਆਨ ਵਿੱਚ ਹੋਣਗੇ, ਕਿੰਨੇ ਸਰੂਪ ਮਹਾਰਾਜ ਜੀ ਦੇ ਛਪੇ, ਕਿਉਂ, ਕਿੱਥੇ ਭੇਜੇ, ਇਹ ਪਤਾ ਹੋਣਾ ਚਾਹੀਦਾ। ਜਾਗਤ ਜੋਤ ਐਕਟ ਜਿਹੜਾ ਹੈ ਉਹ ਵੀ ਤਾਂ ਸਰਕਾਰ ਨੇ ਪਾਸ ਕੀਤਾ ਹੋਇਆ ਔਰ ਅਕਾਲੀ ਸਰਕਾਰ ਦੇ ਵੇਲੇ ਪਾਸ ਹੋਇਆ। ਉਸੇ ਦੇ ਤਹਿਤ ਤੁਸੀਂ ਇਹ FIR ਦਰਜ ਕਰਵਾਈਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋਸ਼ੀਆਂ ਖਿਲਾਫ। ਅੱਜ ਜਦੋਂ ਦੋਸ਼ੀਆਂ ਖਿਲਾਫ ਕਾਰਵਾਈ ਕਰਨੀ ਸੀ ਤੇ ਤੁਸੀਂ 5 ਸਾਲ ਕਿਉਂ ਨਹੀਂ ਕੀਤੀ?
ਉਹਦੀ ਜਾਂਚ ਪੜਤਾਲ ਨੂੰ ਅਧੂਰਾ ਕਿਉਂ ਰੱਖਿਆ? ਇਹ ਹੁਣ ਦੋਸ਼ੀ ਕੌਣ ਹੋਇਆ, ਤੁਸੀਂ ਕਿ ਪੰਜਾਬ ਸਰਕਾਰ? ਅਸੀਂ ਇੱਥੇ ਪੰਜਾਬ ਸਰਕਾਰ ਦਾ ਸਵਾਗਤ ਕਰਦੇ ਹਾਂ, ਪਰ ਜੇ ਪੰਜਾਬ ਸਰਕਾਰ ਨੇ ਇਹਨੂੰ ਮੁਕੱਦਮਾ ਦਰਜ ਕਰਨ ਤੋਂ ਬਾਅਦ ਅੱਗੇ ਕਾਰਵਾਈ ਨਾ ਕੀਤੀ ਤੇ ਇਹ ਸੋਚਿਆ ਵੀ ਦੋਸ਼ੀ ਜ਼ਮਾਨਤਾਂ ਲੈ ਜਾਣ ਫੇਰ ਹੀ ਗੱਲ ਕਰਾਂਗੇ, ਤੇ ਫਿਰ ਪੰਜਾਬ ਸਰਕਾਰ ਦੇ ਖਿਲਾਫ ਵੀ ਤਾਂ ਮੋਰਚਾ ਖੋਲ੍ਹਿਆ ਜਾਊ। ਕਿਉਂ? ਸਾਨੂੰ ਇਨਸਾਫ ਚਾਹੀਦਾ। ਰਹੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੀ, ਤੁਸੀਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਕਰਦੇ ਹੋ, ਉਹਦੇ ਤੋਂ ਉੱਚਾ ਕੋਈ ਨਹੀਂ, ਅਸੀਂ ਉੱਥੇ ਜਾਵਾਂਗੇ। ਸ੍ਰੀ ਅਕਾਲ ਤਖਤ ਸਾਹਿਬ ਨੂੰ ਤੁਸੀਂ ਧਾਮੀ ਐਂਡ ਕੰਪਨੀ, ਗੜਗੱਜ, ਬਾਦਲ ਕਿੰਨਾ ਕੁ ਸਤਿਕਾਰਦੇ ਨੇ ਸਭ ਨੂੰ ਪਤਾ ਹੈ। ਤੁਹਾਡੀ ਮਰਜ਼ੀ ਦੇ ਹੁਕਮਨਾਮੇ ਜਾਰੀ ਹੋਏ, ਤੁਹਾਡੀ ਮਰਜ਼ੀ ਨਾਲ ਹੀ ਮਾਫ ਹੋ ਗਏ, ਔਰ ਜਿਨ੍ਹਾਂ ਨੂੰ ਤੁਸੀਂ ਮਾਫੀਆਂ ਦਿੱਤੀਆਂ ਹਾਈ ਕੋਰਟ ਨੇ ਉਹਨਾਂ ਲੋਕਾਂ ਨੂੰ ਜੇਲ੍ਹ 'ਚ ਬੰਦ ਕਰਤਾ। ਇਹ ਸੱਚਾਈ ਹੈ। ਜਥੇਦਾਰਾਂ ਨੂੰ ਸੀਰੀ ਬਣਾ ਕੇ ਰੱਖਤਾ, ਹੁਕਮਨਾਮਿਆਂ ਦੀ ਬੇਕਦਰੀ ਹੋਈ। ਬੇਕਦਰੀ ਕਿੱਥੇ ਹੋਈ? ਆ ਇੱਕ ਮੰਗ ਪੱਤਰ ਪ੍ਰਧਾਨ ਸਾਹਿਬ ਨੂੰ ਦਿੱਤਾ ਜਾਂਦਾ ਹੈ ਸ਼੍ਰੋਮਣੀ ਕਮੇਟੀ baldev singh sirsa ਵੱਲੋਂ। ਇਹਦੇ ਵਿੱਚ 32 ਨੁਕਤੇ ਹੈ ਜਿਹੜੇ ਨਾਮਧਾਰੀ ਸਮਾਜ ਨੇ ਸਿੱਖੀ ਦੇ ਖਿਲਾਫ, ਇਹ ਕਹਿ ਲਈਏ ਕਿ ਆਇਡੈਂਟੀਟੀ ਤੇ ਅਟੈਕ ਸਿੱਖੀ ਤੇ, ਔਰ ਉਹ 32 ਦੇ 32 ਨੁਕਤੇ ਜਿਹੜੇ ਸੀ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਦਿੱਤੇ ਗਏ। ਪ੍ਰਧਾਨ ਸਾਹਿਬ ਵੱਲੋਂ ਧਰਮ ਪ੍ਰਚਾਰ ਕਮੇਟੀ ਨੂੰ ਭੇਜੇ ਗਏ, ਧਰਮ ਪ੍ਰਚਾਰ ਕਮੇਟੀ ਵੱਲੋਂ ਅਕਾਲ ਤਖਤ ਸਾਹਿਬ ਨੂੰ ਜਾਂਦੇ ਨੇ, ਅਕਾਲ ਤਖਤ ਸਾਹਿਬ ਵੱਲੋਂ ਰਿਪੋਰਟ ਮੰਗੀ ਜਾਂਦੀ ਹੈ। ਰਿਪੋਰਟ ਮੰਗਣ ਤੋਂ ਬਾਅਦ ਇਹ ਦੋਸ਼ ਸਿੱਧ ਹੁੰਦੇ ਨੇ, ਮਹਾਰਾਜ ਜੀ ਦੀ ਹਜ਼ੂਰੀ 'ਚ ਗੱਦੀਆਂ ਲੱਗਦੀਆਂ ਨੇ, ਚੌਰ ਹੁੰਦੇ ਨੇ, ਗੁਰਮਤਿ ਦੀਆਂ ਧੱਜੀਆਂ ਉੱਡਦੀਆਂ ਨੇ, ਤੇ ਇਹਦੇ ਤੇ ਕਾਰਵਾਈ ਕਰਨ ਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਹੁੰਦੇ ਆ। ਹੁਣ ਧਾਮੀ ਸਾਹਿਬ ਤੁਸੀਂ ਦੱਸ ਦਿਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਆਦੇਸ਼ ਦੀ ਕੀ ਇਹ ਪਾਲਣਾ ਕੀਤੀ, ਕਿ ਤੁਸੀਂ ਉਹਦੇ ਤੇ ਕਾਰਵਾਈ ਕਰ ਦਿੱਤੀ ਉਹਨਾਂ ਤੇ ਜਾਂ ਕਰਵਾ ਦਿੱਤੀ? ਇਸ ਲਈ ਸ੍ਰੀ guru granth sahib ji ਤੋਂ ਉੱਤੇ ਕੁਛ ਨਹੀਂ। ਸਾਨੂੰ ਗਾਲਾਂ ਕੱਢਣ ਦੀ ਬਜਾਏ ਇਸ ਸੱਚ ਤੋਂ ਜਾਣੂ ਹੋਵੋ। ਇੰਨਾ ਵੀ ਝੂਠ ਨਾ ਮਾਰੋ, ਝੂਠ ਸ਼ਰਮ ਨਾ ਮਰ ਜਾਏ ਤੇ ਆਉਣ ਵਾਲੇ ਸਮੇਂ 'ਚ ਕੋਈ ਸ਼ਰਮ ਦਾ ਮਾਰਾ ਤੁਹਾਡੇ ਵਾਲੀ ਸੀਟ ਤੇ ਬੈਠਣ ਤੋਂ ਗੁਰੇਜ਼ ਕਰੇ ਸਿੱਖ, ਕਿਉਂਕਿ ਸਰਕਾਰੀ ਤਾਂ ਬੈਠਣਗੇ।
ਅੱਜ ਵੀ ਸਮਾਂ ਹੈ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਈ ਆ, ਤੁਹਾਡੇ ਖਿਲਾਫ ਨਹੀਂ। ਤੇ ਜੇ ਤੁਸੀਂ ਚੀਕਾਂ ਮਾਰ-ਮਾਰ ਕੇ ਅਜੇ ਵੀ ਝੂਠ ਬੋਲ ਰਹੇ ਹੋ ਤੇ ਫਿਰ ਮੰਨੋ ਦੋਸ਼ੀ ਤੁਸੀਂ ਹੋ। ਸਰੂਪ ਚੋਰੀ ਹੋਏ ਨਹੀਂ, ਕਰਵਾਏ ਗਏ ਆ। ਲਾਪਤਾ ਘੱਟ ਪਾਏ ਗਏ, ਲਾਪਤਾ ਹੀ ਹੁੰਦੇ ਆ। ਬੇਅਦਬੀ 125 ਪਾਵਨ ਸਰੂਪ ਜਿਨ੍ਹਾਂ ਤੇ ਮਿੱਟੀ ਧੂੜ ਜੰਮੀ ਹੋਈ ਸੀ, ਕੋਈ ਰੁਮਾਲਾ ਸਾਹਿਬ, ਕੋਈ ਚੰਦੋਆ ਸਾਹਿਬ ਨਹੀਂ ਸੀ, ਅਖਬਾਰਾਂ ਦੀ ਤਰ੍ਹਾਂ ਰੱਖੇ ਹੋਏ ਸਨ। ਈਸ਼ਰ ਸਿੰਘ ਲਿਖਦੇ ਆ, ਅਕਾਲ ਤਖਤ ਸਾਹਿਬ ਦੀ ਰਿਪੋਰਟ ਵਿੱਚ ਇਹ ਘੋਰ ਬੇਅਦਬੀ ਸੀ ਜੋ ਨਾ ਬਰਦਾਸ਼ਤਯੋਗ ਸੀਗੀ। ਬੇਅਦਬੀ ਵੀ ਹੈ, ਚੋਰੀ ਵੀ ਹੈ। ਤੁਸੀਂ ਇਕੱਲੇ ਪੈਸੇ ਦੀ ਹੇਰ ਫੇਰ ਨਾ ਬਣਾਓ। 9-10 ਲੱਖ ਰੁਪਈਆ ਵੀ ਦੇ ਦਿੰਦੇ ਆ ਤੁਹਾਨੂੰ, ਪਰ ਸਾਨੂੰ ਦੋਸ਼ੀਆਂ ਖਿਲਾਫ ਕਾਰਵਾਈ ਚਾਹੀਦੀ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਆਪਣੀ ਗਲਤੀ ਸਵੀਕਾਰਨੀ ਚਾਹੀਦੀ ਸੀ। ਅਫਸੋਸ, ਇਹ ਤਾਂ ਮੈਂ ਨਾ ਮਾਨੂ ਵਾਲੀ ਰੱਟ ਲਾਈ ਹੋਈ, ਤੁਸੀਂ ਨਾ ਮੰਨੋ, ਪਰ ਕਾਨੂੰਨ ਨੇ ਕਦੇ ਬਖਸ਼ਣਾ ਨਹੀਂ। ਤੁਸੀਂ ਕਹਿੰਦੇ ਅਸੀਂ ਜ਼ਮਾਨਤਾਂ ਲਾਤੀਆਂ, ਲੈ ਲਓ ਜ਼ਮਾਨਤਾਂ, ਕੀ ਤੁਸੀਂ ਦੋਸ਼ ਮੁਕਤ ਹੋ ਜਾਓਗੇ? ਭੁੱਲ ਜਾਓ। ਇਹ ਤਾਂ ਹੁਣ ਆਰ ਪਾਰ ਦੀ ਲੜਾਈ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ, ਚੰਗਾ ਕੀਤਾ ਤੁਸੀਂ FIR ਦਰਜ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਤਰਜਮਾਨੀ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦਾ ਅਦਬ ਕੀਤਾ, ਸਿੱਖ ਭਾਵਨਾਵਾਂ ਤੇ ਜਾਗਤ ਜੋਤ ਐਕਟ ਦਾ ਖਿਆਲ ਕੀਤਾ। ਪਰ ਨਾਲੇ ਵੀ ਕਹਾਂਗਾ, ਅਗਰ ਸਰਕਾਰ ਪ੍ਰਸ਼ਾਸਨ ਨੇ ਢਿੱਲੀ ਕਾਰਗੁਜ਼ਾਰੀ ਕੀਤੀ, ਇੱਕ ਤਾਂ ਇਹ ਸੋਚਦੇ ਨੇ ਕਿ ਅਸੀਂ ਹੁਣ ਉਹਨਾਂ ਦੋਸ਼ੀਆਂ ਨੂੰ ਬੇਲਾਂ ਤੇ ਜ਼ਮਾਨਤਾਂ ਕਰਵਾ ਲੈਣ ਦੀਏ, ਦੂਜੇ ਬੰਨੇ ਉਹ ਦੋਸ਼ੀ ਹੁਣ ਵਡਾਲੇ ਦਾ ਨੁਕਸਾਨ ਕਿਵੇਂ ਕਰ ਸਕਦੇ ਆ, ਕਰਵਾ ਦੇਈਏ। ਇਹਦੇ ਜ਼ਿੰਮੇਵਾਰ ਫਿਰ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਤੇ ਕਾਬਜ ਧਿਰ, ਇਹ 16 ਦੋਸ਼ੀ ਹੀ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।